ਇਹਨਾਂ ਦੀ ਸਫਾਈ ਕਰਨੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਏ, ਪਹਿਲਾਂ ਕਰੇ, ਪਰ ਸਰਕਾਰਾਂ ਸੁੱਤੀਆਂ ਪਈਆਂ ਨੇ, ਬਿਲਕੁਲ ਵੀ ਨਹੀਂ ਸਰਕਾਰਾਂ ਇਸ ਪਾਸੇ ਧਿਆਨ ਦਿੰਦੀਆਂ। ਉਦੋਂ ਜਾਗਦੀਆਂ ਨੇ ਸਰਕਾਰਾਂ ਜਦੋਂ ਲੋਕਾਂ ਦੇ ਖੇਤਾਂ 'ਚ ਪਾਣੀ ਵੜ ਜਾਂਦਾ, ਝੋਨੇ ਡੁੱਬ ਜਾਂਦੇ ਨੇ, ਲੋਕਾਂ ਦਾ ਨੁਕਸਾਨ ਹੋ ਜਾਂਦਾ, ਉਦੋਂ ਵੀ ਸਿਰਫ ਕੇਬਲ ਤੇ ਕੇਬਲ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਉਦੋਂ ਕੇਬਲ ਦਾ ਕੇਬਲ ਪਹੁੰਚੇ ਟੁੰਗ ਕੇ, ਪਜਾਮੇ ਟੁੰਗ ਕੇ, ਸਿਰਫ ਫੋਟੋਆਂ ਖਿਚਾ ਕੇ ਚੱਲ ਜਾਂਦੇ ਨੇ, ਬਾਕੀ ਕੁਝ ਵੀ ਨਹੀਂ। ਹੁਣ ਸਰਕਾਰਾਂ ਦੇ ਨਾ ਗੌਰ ਕਰਨ ਦੇ ਕਾਰਨ ਹੀ ਆ ਇਧਰਲਾ ਉੱਪਰਲਾ ਏਰੀਆ ਦੇਖੋ, ਜਿਹੜਾ ਸੁਲਤਾਨਪੁਰ ਲੋਧੀ ਵਗੈਰਾ, ਸੁਲਤਾਨਪੁਰ ਲੋਧੀ ਵਾਲੇ ਕੀ ਹਾਲ ਹੋਇਆ ਪਿਆ। ਮੇਰੇ ਖਿਆਲ ਦੇ ਮੁਤਾਬਕ ਸਰਕਾਰ ਵੱਲੋਂ ਕੁਝ ਵੀ ਨਹੀਂ ਅਜੇ ਤੱਕ ਉੱਥੇ ਕੀਤਾ ਗਿਆ। ਸਾਡੇ ਸੀਐਮ ਸਾਹਿਬ ਇੱਧਰ ਫਿਰਦੇ ਨੇ, ਪਤਾ ਕਿਹੜੀ ਸਟੇਟ ਦੇ ਵਿੱਚ, ਤਮਿਲਨਾਡੂ 'ਚ ਫਿਰ ਰਹੇ ਨੇ। ਪੁੱਛਣਾ ਚਾਹੁੰਦਾ ਤੁਹਾਡੇ ਚੈਨਲ ਦੇ ਜ਼ਰੀਏ ਭਗਵੰਤ ਮਾਨ ਜੀ ਨੂੰ, ਭਗਵੰਤ ਮਾਨ ਜੀ ਉਧਰ ਕੀ ਕਰ ਰਹੇ ਹੋ? ਪੰਜਾਬ ਦੇ ਹਾਲਾਤ ਵੇਖੋ, ਜਿੱਥੋਂ ਦੀ ਲੋਕਾਂ ਨੇ ਤੁਹਾਨੂੰ ਵੱਡੇ ਪੱਧਰ ਤੇ ਜ਼ਿੰਮੇਵਾਰੀ ਦਿੱਤੀ ਹੋਈ ਹੈ, ਵੱਡੀ ਜ਼ਿੰਮੇਵਾਰੀ ਹੈ ਤੁਹਾਡੇ ਕੋਲੇ। ਇੱਥੋਂ ਦੇ ਲੋਕ ਡੁੱਬ ਰਹੇ ਨੇ, ਲੋਕਾਂ ਨੂੰ ਕੁਝ ਮਿਲ ਨਹੀਂ ਰਿਹਾ, ਰਾਹਤ ਨਹੀਂ ਕਿਸੇ ਪਾਸਿਓਂ ਮਿਲ ਰਹੀ। ਲੋਕ ਤੁਹਾਨੂੰ ਇਹਨਾਂ ਗੱਲਾਂ ਤੇ ਵੀ ਸਵਾਲ ਕਰਨਗੇ ਵੀ ਜਦੋਂ ਅਸੀਂ ਡੁੱਬ ਰਹੇ, ਤੁਸੀਂ ਉਧਰ ਕੀ ਕਰ ਰਹੇ ਸੀ ਉਦੋਂ?